ਏਧਰ ਮੁੰਡੇ ਨੇ ਬਟਨ ਖੁੱਲ੍ਹੇ ਛੱਡੇ ਆ। ਗਰਮੀ, ਏਸੀ ਚੱਲਦਾ ਵਾ।
ਗਰਮੀ ਪੂਰੀ ਆ।
ਆਹ ਵੇਖੋ, ਫਿਰ ਵੀ ਆਂਹਦਾ ਗਰਮੀ ਆ।
ਗਰਮੀ ਫਿਰ ਵੀ।
ਗਰਮੀ ਪੂਰੀ ਆ, ਜਹਾਜ਼ ਕ੍ਰੈਸ਼ ਹੋਈ ਜਾਂਦੇ ਗਰਮੀ ਦੇ ਨਾਲ। ਅਹਿਮਦਾਬਾਦ ਚ ਹੋਇਆ, ਅਹਿਮਦਾਬਾਦ ਚ ਹੀ ਹੋਇਆ ਨਾ। ਸਾਬਕਾ ਸੀਐਮ ਸੀ ਉਹਦੇ ਵਿੱਚ।
ਉਹਦੇ ਚ। ਮੈਂ ਖਬਰਾਂ ਸੁਣ ਕੇ ਆਇਆ ਹੁੰਦਾ।
ਜਹਾਜ਼ ਕ੍ਰੈਸ਼। ਗਰਮੀ ਜ਼ਿਆਦਾ ਹੋਣ ਕਾਰਨ ਏਸੀ ਵੀ ਕੱਖ ਨਹੀਂ ਕਰਨ ਦਾ। ਕੀ ਕਹਿੰਦਾ ਮੌਸਮ ਵਿਭਾਗ ਅੱਗੇ?
ਮੈਸੇਜ ਨਹੀਂ ਆਇਆ ਸਕੂਲ ਤੋਂ?
ਹੱਥ ਖੜ੍ਹੇ ਕਰ ਗਏ।
ਅਲਰਟ ਜਾਰੀ ਕਰਤਾ ਉਹਨਾਂ।
ਅਲਰਟ ਜਾਰੀ ਕਰਤਾ।
ਹੱਥ ਖੜ੍ਹੇ ਕਰ ਗਏ।
ਅੱਛਾ। ਬਸ ਉਹ ਕੰਮ ਬਾਹਰ ਹੀ ਆ, ਜੇ 2 ਦਿਨ ਬੱਤੀ ਨਾ ਆਈ ਤਾਂ ਵੀ ਕੰਮ, ਮੀਂਹ ਨਾ ਪਿਆ ਤਾਂ ਵੀ ਕੰਮ ਖਰਾਬ ਹੀ ਆ। ਨੋ ਤੂੰ ਦਵਾਈ ਲੈਣੀ ਸੀ।
ਕਿੱਥੋਂ?
ਬੋਤਲ ਨਹੀਂ ਲਵਾਉਣੀ ਗਿੱਲ ਤੋਂ?
ਸਹੀ ਕਰਤਾ ਵਾ।
ਹੈਂ?
ਸਹੀ ਕਰਤਾ।
ਸਹੀ ਹੋ ਗਿਆ ਵਾ। ਮੀਂਹ ਦੀ ਕੀ ਸੰਭਾਵਨਾ ਆ?
ਮੀਂਹ ਨਹੀਂ ਪੈਣਾ ਅਜੇ 5-6 ਦਿਨ।
ਦੱਸੋ ਵੀ ਲੋ ਦੋਸਤੋ, ਤੁਹਾਡੇ ਇਲਾਕੇ 'ਚ ਇਹੋ ਹੀ ਹਾਲ ਗਰਮੀ ਦਾ ਜਿਹੜਾ ਸਾਡੇ ਇਲਾਕੇ 'ਚ ਆ? ਕਿੱਥੋਂ ਕਿੱਥੋਂ ਜੁੜੇ ਦੋਸਤ, ਕਰੋ ਕਮੈਂਟ।
ਪਾਣੀ।
ਹੋਰ ਬਈ, ਦੱਸੋ ਫਿਰ ਵਿਚਾਰ ਆਪਣੇ।
ਵਿਚਾਰ ਮਾੜੇ ਆ ਵਾ। ਵਰਿੰਦਰ ਕੱਲ੍ਹ ਨੂੰ ਛੁੱਟੀ ਤੇ ਆ। ਅੱਛਾ। ਉਹ ਕੱਲਾ ਫਸਿਆ ਹੋਇਆ। ਲਓ।
ਦੂਜੇ ਦੋ ਅਸਤੀਫਾ ਦੇ ਗਏ ਆ।
ਦੂਜੇ ਦੋ ਅਸਤੀਫਾ ਦੇ ਗਏ।
ਇਹ ਗੱਲ ਆ।
ਹਾਂ ਵੀ ਅੱਲਾ ਰਿਪੋਰਟ ਪਾ ਵੀ ਦਿੱਤੀ, ਇਹ ਭੱਜਣ ਲੱਗਾ ਈ ਕਿਤੇ। ਆਪ ਮਿੰਟੋ ਮਿੰਟ ਭੱਜ ਜਾਂਦੇ।
ਨਹੀਂ ਤੇ ਉਹ ਚੱਲਿਆ ਨਾ ਦਵਾਈ ਲੈਣ।
ਬੋਤਲਾਂ ਲਵਾਉਂਦਾ ਫਿਰਦਾ, ਉਹ ਰੋਜ਼ ਸਟ੍ਰੀਕ ਪਾ ਦਿੰਦਾ ਸ਼ਾਮਾਂ ਨੂੰ ਜਾ ਕੇ।
ਗਰਮੀ ਜ਼ਿਆਦਾ ਨਾ, ਗਰਮੀ ਬਹੁਤ ਜ਼ਿਆਦਾ ਪੈਂਦੀ ਆ। ਬਚਾਅ ਕਰੋ ਆਪਦਾ ਤੁਸੀਂ, ਬੰਦ ਕਰੋ, 4 ਦਿਨ ਤੇ ਰਹੋ ਘਰੇ। ਏਸੀ ਆ ਤੁਹਾਡਾ ਵੀ ਨਹੀਂ ਕੁਛ ਕਰਦਾ, ਇੱਥੇ ਇੱਥੇ ਕਰਦਾ ਕੁਛ।
ਇੱਥੇ ਇੱਥੇ ਲਵਾਇਆ ਸੀ ਤਾਂ।
ਤੇ ਆਹ ਜਿਹੜਾ ਵਿਚਾਰਾ ਬਟਨ ਖੋਲ੍ਹ ਕੇ ਬੈਠਾ।
ਐਵੇਂ ਨਾਲ ਬਹਾ ਲਿਆ।
ਇੱਧਰ ਆ ਗਿਆ ਹੁਣ। ਉਹ ਹੁਣ ਕਾਊਂਟਰ ਮੇਰੇ ਵਾਸਤੇ ਛੱਡਤਾ ਵਾ। ਚਲੋ ਠੀਕ ਆ। ਦੱਸੋ ਵੀ ਦੋਸਤੋ, ਕੀ ਹਾਲ ਗਰਮੀ ਦਾ, ਕਰੋ ਕਮੈਂਟ ਆਪੋ ਆਪਣੇ, ਕਿੱਥੋਂ ਕਿੱਥੋਂ ਜੁੜੇ ਆ। ਬੱਤੀ ਬੁੱਤੀ ਆਉਂਦੀ ਆ ਕਿ ਕੱਟ ਹੀ ਵੱਜਦੇ ਆ? ਆਪਣੇ ਤਾਂ ਕੱਟ ਲੱਗਦੇ ਆ, ਹੈਂ।
ਲੋ ਬਹੁਤ ਚੱਲਦੀ ਆ।
ਬੜੀ।
7-8 ਵਜੇ ਤੱਕ ਐਂ ਫੁੱਲ ਦਿਨ ਖੜਾ ਹੁੰਦਾ ਨਾ।
ਹੈਲੋ। स्मार्ट लगते हो। किसको, किसको बोला? वाह जी वाह।
Thank you, thank you.
Thank you.
ਧੰਨਵਾਦ ਜੀ, ਧੰਨਵਾਦ। ਇਹ ਮੁੰਡਾ ਹੈਗਾ ਬੜਾ
ਸੇਵਾ ਕੇਂਦਰ ਦਾ ਮੁੰਡਾ ਏ। ਕੋਈ ਵੀ ਕੰਮ ਕਰਾਉਣਾ ਆ।
ਮੁੰਡਾ ਹੈਗਾ ਬੜਾ ਸੋਹਣਾ ਏ।
ਹਾਂ, ਤੇ ਤੁਸੀਂ ਕਮੈਂਟ ਕਰਨਾ।
ਇਹ ਸੇਵਾ ਕੇਂਦਰ ਦੇ ਵਿੱਚ ਆ ਆਧਾਰ ਕਾਰਡ, ਪੈਨ ਕਾਰਡ, ਪੈਨਸ਼ਨ, ਅਸਲੇ ਦੀਆਂ ਫਾਈਲਾਂ, ਮੈਰਿਜ ਫਾਈਲਾਂ,
ਅਸਲੇ ਦੀਆਂ ਫਾਈਲਾਂ। ਰਜਿਸਟਰ ਕਰਾਉਣੀ ਹੋਵੇ।
ਰਜਿਸਟਰੀ ਕਢਾਉਣੀ ਆ।
ਰਜਿਸਟਰੀਆਂ ਵੀ ਅਪਲਾਈ ਹੋਣ ਲੱਗ ਪਈਆਂ ਹੁਣ ਸੇਵਾ ਕੇਂਦਰ 'ਚ।
ਸਾਰਾ ਕੰਮ ਇਹ ਮੁੰਡਾ ਕਰਦਾ ਵਾ।
ਹਾਂ, ਆਲ ਰਾਊਂਡਰ ਆ ਇਹ।
ਆਲ ਰਾਊਂਡਰ ਖਿਡਾਰੀ ਆ।
ਬਸ ਬਸ।
ਨੰਬਰ ਦਾ ਲਿੰਕ ਮਿੰਟੋ ਮਿੰਟ ਕਰ ਦਿੰਦਾ ਆਧਾਰ ਕਾਰਡ ਦਾ।
ਚੱਲਦੇ ਵੀਡੀਓ ਠੰਡੀ ਹੋ
ਚੱਲ ਲੈਣ ਦੇ, ਕੋਈ ਨਹੀਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰ ਜੀ।
ਲਾਈਕ, ਫੋਲੋ ਤੇ ਸ਼ੇਅਰ ਵੀ ਕਰੋ।
ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਕਰ ਲਓ ਕੁਝ ਵੇਹਲੋ।
ਠੀਕ ਆ ਵੀਰ ਜੀ, ਸਿੰਗਾਪੁਰ ਵਾਲਿਆ। ਠੀਕ ਆ ਜੀ, ਧੰਨਵਾਦ ਤੁਹਾਡਾ, ਕਿਹਾ ਸਿਰ ਮੱਥੇ। ਤੁਹਾਡਾ ਕਿਹਾ ਸਿਰ ਮੱਥੇ।
ਤੇ ਆ ਦੂਜਾ।
ਉਹ ਬੰਦੇ ਕੋਲੇ ਹੋ ਗਏ ਆ, ਆਪਣੇ ਕੋਲੇ।
ਆਪਣਾ ਵੇਲੀ ਹੋਣਾ।
ਉਹਦਾ ਭਰਾ ਸਿੰਗਾਪੁਰ ਵਾਲਾ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰ ਜੀ। ਬਾਈ ਸਿੰਗਾਪੁਰ ਵਾਲਾ, ਇੱਥੇ ਕਿਵੇਂ ਗਰਮੀ? ਇੱਥੇ ਤਾਂ ਗਰਮੀ ਵੱਟ ਕੱਢੀ ਜਾਂਦੀ, ਇੱਥੇ ਦੱਸ ਕੀ ਹਾਲ ਆ ਗਰਮੀ ਦਾ?
ਅੱਜ ਮੁੰਡੇ ਦਾ ਵਲੌਗ ਵੇਖਿਆ, ਅੱਜ ਆਪਣਾ ਉਹਨੇ ਟੂਟੀਆਂ ਲਾਏ ਉਹਨੇ ਜੋੜ। ਕੰਮ ਚੁੱਕ ਤੇ ਫੱਟੇ ਉਹਨੇ ਅੱਜ ਕੰਮ ਵਾਲੇ। ਹੁਣ ਉਹ ਪਾਣੀ ਛੱਡਿਆ ਉਹਨੇ, ਚਿੱਕੜ ਮਾਰਨ ਡਿਆ ਵਾ। ਸਹੀ ਆ, ਸਹੀ ਆ।
ਕੀ ਹੋਇਆ? ਕੀ ਗੋਲੀ ਚੱਲ ਗਈ?
ਲੈ ਕੱਢ, ਤੈਨੂੰ ਦੱਸਾਂ ਨਾਲ ਨਾਲ।
ਕੀ? ਬੂਟ ਕਿੱਧਰ ਪਿਆ? ਕਿੱਧਰ ਲੁਕੋ ਗਿਆ?
ਝੋਨੇ 'ਚ ਪਾਣੀ ਨਹੀਂ ਖੜਦਾ ਗਰਮੀ ਕਾਰਨ ਨਾ, ਬਹੁਤ ਜ਼ਿਆਦਾ ਗਰਮੀ ਹੈ। ਉਹ ਚੱਲੀ ਜਾਂਦਾ ਵੇਖ।
ਵਾਹ ਲੈ।
ਪੰਜ, ਚਾਰ।
ਐਡਿਟ ਕਰਨਾ ਹੈ?
ਹਾਂ। ਇੱਥੇ ਟੈਗ ਲਾਉਣਾ ਜਿਹੜਾ ਮਤਲਬ ਫੋਟੋ ਫੋਟੋ ਲਾਉਣੀ।
ਜੋ ਤੂੰ ਲਿਖਿਆ ਇੱਥੇ ਟਾਈਟਲ ਲਾਉਣਾ।
ਹਾਂ, ਜਿਹੜਾ ਕੰਮ ਹੈ। ਆ ਜਾਓ ਜੀ, ਆ ਜਾਓ, ਗਰਮੀ ਦਾ ਹਾਲ ਦੱਸੋ, ਗਰਮੀ ਦਾ ਹਾਲ ਦੱਸੋ।
ਕੁਲਫੀਆਂ ਵੇਚਣ ਵਾਲੇ।
ਕੱਚੀ ਗਿਰੀ, ਕੱਚੀ ਗਿਰੀ।
ਲਿਆ ਕੇ ਰੱਖ ਕੇ ਉੱਤੇ ਬਹਿ।
ਦੱਸ, ਦੱਸ। ਕੱਢ, ਤੈਨੂੰ ਮਾੜਾ ਚਲਾ ਕੇ ਦੱਸਾਂ।
ਚਲਾ।
ਗਾਂਹ ਵੀ ਕਰਨਾ ਨਾ ਜਾਂ ਤਾਂ ਬਸ ਠੀਕ ਹੈ।
ਦੱਸ। ਹਾਂ ਕਰਨਾ ਬੰਦ, ਫੇਰ ਹੀ ਦੱਸੂਗਾ ਮੈਨੂੰ।
ਖੋਲ।
ਹਾਂ ਲੈ।
10 ਮਿੰਟ ਨਹੀਂ ਚਲਾਉਣ ਦਿੱਤਾ। ਵੇਖ ਕਿੰਨੇ ਵਿਊ ਆ ਗਏ।